ਜਿਵੇਂ ਸੰਧੂ ਸਾਹਿਬ ਨੇ ਦੱਸਿਆ ਹੈ ਛਿਰਗੁਰ ਤੇਗ ਬਹਾਦਰ ਜੀ ਮਹਾਰਾਜ ਦਾ 350 ਸਾਲਾ 350 ਸਾਲਾ ਸਮਾਗਮ ਹੈ ਉਹਦੇ ਸੰਬੰਧ ਵਿੱਚ ਅਸੀਂ ਇਸਤਰੀ ਅਕਾਲੀ ਦਲ ਵੱਲੋਂ ਜੋ ਵੀ ਜ਼ਿਲ੍ਹੇ ਬਾਬਾ ਬਕਾਲਾ ਸਾਹਿਬ ਦੇ ਨੇੜੇ ਨੇ ਚਾਹੇ ਉਹ ਤਰਨਤਾਰਨ ਹੈ ਗੁਰਦਾਸਪੁਰ ਹੈ ਕੱਲ ਸਾਡੀ ਬਟਾਲੇ ਪ੍ਰੈਸ ਕਾਨਫਰੰਸ ਸੀ ਤਾਂ ਅੱਜ ਪੈਲਸ ਚ ਸਾਡੀ ਇਸਤਰੀ ਅਕਾਲੀ ਦਲ ਵੱਲੋਂ ਕੱਲ ਜਲੰਧਰ ਵਿੱਚ ਵੀ ਪ੍ਰੈਸ ਕਾਨਫਰੰਸ ਸੀ ਅੱਜ ਤਰਨਤਾਰਨ ਵੀ ਹੋ ਰਹੀ ਹੈ ਉਹ ਸੰਦਰਭ ਚ ਅਸੀਂ ਬੀਬੀਆਂ ਨੂੰ ਲਾਮਬੰਦ ਕਰ ਰਹੇ ਹਾਂ ਅਸੀਂ ਮਾਈ ਭਾਗੋ ਦੀਆਂ ਵਾਰਸਾਂ ਹੈ ਔਰ ਅਸੀਂ ਵੀਰਾਂ ਦੇ ਨਾਲ ਮੋਢੇ ਨਾਲ ਮੋਟਾ ਜੋੜ ਕੇ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਇਸਤਰੀ ਕਾਲੀ ਦਲ ਦੀ ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਬੰਦ ਹੈ ਕਿ ਸਾਰੇ ਇਲਾਕੇ ਵਿੱਚ ਜਾ ਕੇ ਮੈਂ ਬੀਬੀਆਂ ਨੂੰ ਲਾਮਬੰਦ ਕਰਾਂ ਔਰ ਜੋ ਗੱਲ ਸੰਤੂ ਸਾਹਿਬ ਨੇ ਕਹੀ ਹੈ ਸਾਡੇ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਰਾਖੇ ਜਿਹੋਏ ਨੇ ਤਾਂ ਗੁਰਤੇਗ ਬਹਾਦਰ ਪਾਸ਼ਾ ਹੋਏ ਨੇ ਔਰੰਗਜ਼ੇਬ ਸਵਾ ਮਣ ਜਣਿਊ ਰੋਜ਼ ਲਾ ਕੇ ਭੋਜਨ ਛਕਦਾ ਸੀ ਨਵੀਂ ਜਨਰੇਸ਼ਨ ਨੂੰ ਸ਼ਾਇਦ ਨਾ ਪਤਾ ਉਹ ਇੱਕ ਜਣਿਊ ਦਾ ਵਜ਼ਨ ਦੋ ਤਿੰਨ ਗ੍ਰਾਮ ਹੁੰਦਾ ਹੈ ਤਾਂ ਗੁਰਤੇਗ ਬਹਾਦਰ ਜੀ ਨੇ ਮੁਨਕਤਾ ਵੀ ਰੱਖੀ ਲਈ ਇਹ ਨਹੀਂ ਹੈਗਾ ਕਿ ਕਿਸੇ ਇੱਕ ਪਾਰਟਿਕੂਲਰ ਤਬਕੇ ਲਈ ਸਿੱਖ ਦਾ ਸਿੱਖ ਫਲਸਫਾ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਸਿੱਖ ਨੇ ਸਾਡਾ ਕਨਸੈਪਟ ਹੀ ਸਰਬੱਤ ਦਾ ਭਲਾ ਸਾਡੇ ਸਾਹਮਣੇ ਨਾ ਕੋਈ ਇਸਾਈ ਤੇ ਜ਼ੁਲਮ ਹੋ ਸਕਦਾ ਨਾ Hindu ਤੇ ਨਾ Muslim ਤੇ ਮੀਤ ਸਭਨ ਕੋ ਆਪਨ ਕੀ ਨਾ ਹਮ ਸਭਨਾ ਕੇ ਸਾਜਨ ਸਾਡਾ ਸਿੱਖੀਜ਼ਮ ਦਾ ਕਨਸੈਪਟ ਹੀ ਇਹ ਹੈ ਕਿ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਆਂ ਔਰ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹਦੇ ਸਾਡੇ ਮੇਨ ਜਥੇਦਾਰ ਨੇ ਸਾਡੇ ਸਾਡੀ ਜਿੰਦ ਜਾਨ ਨੇ ਸਿੱਖ ਕੌਮ ਦੀ ਸਰਦਾਰ ਸ਼ਿਮਰਨਜੀਤ ਸਿੰਘ ਮਾਨ ਉਹਨਾਂ ਨੇ 40 ਸਾਲ ਕੌਮ ਦੇ ਲੇਖੇ ਲਾਏ ਔਰ ਦੱਸਣਾ ਚਾਹੁੰਦੇ ਕਿ ਕਿਵੇਂ ਅਸੀਂ ਧਰਮ ਦੇ ਪਹਿਰਾ ਦਿੰਨੇ ਆ ਅਕੀਦਤ ਤੇ ਪਹਿਰਾ ਦਿੰਨੇ ਆ ਮਨੁੱਖੀ ਅਧਿਕਾਰਾਂ ਤੇ ਪਹਿਰਾ ਦਿੰਨੇ ਆ ਬੀਬੀ ਕੇਤੀਆ ਫਰਾਂਸ ਦੀ ਬੱਚੀ ਸੀ ਸਾਡੇ ਸੈਰ ਕਰਨ ਆਈ ਸੀ ਇੰਡੀਆ ਚ ਬਿਆਨਤ ਸਿੰਘ ਮੁੱਖ ਮੰਤਰੀ ਦੇ ਪੋਤਰੇ ਗੁਰਕੀਰਤ ਕੋਟਲੀ ਨੇ ਉਸ ਬੱਚੀ ਨਾਲ ਜ਼ਬਰ ਜਨਾਹ ਕੀਤਾ ਤਾਉਨੂੰ ਸਜ਼ਾ ਦਵਾਈ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਬੀਬੀ ਬਿਲਕਸ ਵਨੋ ਦਾ ਕੇਸ 2002 ਵਿੱਚ ਜੇ ਗੁਜਰਾਤ ਵਿੱਚ ਦੰਗੇ ਹੋਏ ਤਾਂ ਵੀ ਸਰਦਾਰ ਮਾਨ ਨੇ ਵਾਜ ਉਠਾਈ ਜੇ ਬਾਬਰੀ ਮਸਜਿਦ ਢਾਈ ਗਈ ਤਾਂ ਵੀ ਸਰਦਾਰ ਮਾਨ ਨੇ ਵਾਜ ਉਠਾਈ ਇਸਾਈ ਜੋੜੇ ਨੂੰ ਜਿੰਦਾ ਸਾੜਿਆ ਗਿਆ ਸੀ ਤਾਂ ਸਰਦਾਰ ਮਾਨ ਨੇ ਵਾਜ ਉਠਾਈ ਕੈਪਟਨ ਅਬਮਨਿਉ ਹਿੰਦੂ ਕਮਿਊਨਿਟੀ ਦਾ ਬੱਚਾ ਸੀ ਪਾਕਿਸਤਾਨੀ ਫੌਜ ਨੇ ਅੱਖ ਨੱਕ ਕੰਨ ਕੱਟ ਕੇ ਉਹਨੂੰ ਸ਼ਹੀਦ ਕੀਤਾ ਤਾਂ ਉਹਦੀ ਆਵਾਜ਼ ਜੁਨੋ ਤੱਕ ਲੈ ਕੇ ਗਏ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਵੇਂ ਸੱਚਾ ਗੁਰੂ ਲਾਧੋਰੇ ਕਾਨਫਰੰਸ ਸੀ ਕਰ ਰਹੇ ਆ ਕਿ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਰਾਖੇ ਸੀ ਗੁਰੂ ਤੇਗ ਬਹਾਦਰ ਸੇਮ ਉਹਨਾਂ ਜਿੰਨਾ ਤੇ ਪਹਿਰਾ ਦੇ ਰਹੀ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੋ ਕਿ ਖੇਤਰੀ ਪਾਰਟੀ ਹੈ ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀਆਂ ਕਿ ਜਿਹੜੀਆਂ ਵੀ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ ਚਾਹੇ ਭਾਰਤੀ ਜਨਤਾ ਪਾਰਟੀ ਹੈ ਚਾਹੇ ਆਪ ਹੈ ਤੇ ਚਾਹੇ ਕਾਂਗਰਸ ਹੈ ਕਦੇ ਪੰਜਾਬ ਦੇ ਹਿੱਤਾਂ ਤੇ ਉਹ ਰਾਖੀ ਨਹੀਂ ਕਰ ਸਕਦੀ ਉਹਨਾਂ ਨੇ ਆਪਣੇ ਦਿੱਲੀ ਦੇ ਆਕਾਮਾਂ ਨੂੰ ਖੁਸ਼ ਕਰਨਾ ਹੈ ਅੱਜ ਦੀ ਤੁਹਾਨੂੰ ਮੈਂ ਇੱਕ ਗੱਲਤਾਜੀ ਦੱਸਤੀਆਂ ਸਾਡਾ ਇੱਕ ਰਾਈਪੇਰੀਅਨ ਲਾ ਆਲਵਰਡ ਦਾ ਕਿ ਜਿੱਥੇ ਕੋਈ ਦਰਿਆ ਵਗਦਾ ਜਿੱਥੇ ਕੋਈ ਨਦੀ ਵਗਦੀ ਹੈ ਜਿੱਥੇ ਮਾਰ ਕਰਦਾ ਉਦੇ ਸਰੋਤਾਂ ਤੇ ਹੱਕ ਉਥੋਂ ਦੇ ਲੋਕਾਂ ਦਾ ਹੈ ਅੱਜ ਪਡੋ ਡੈਮ ਦੇ ਗੇਟ ਖੋਲੇ ਗਏ ਨੇ ਅੱਜ ਮੁੱਠੀ ਚ ਜਾਨ ਪੰਜਾਬ ਦੀ ਆਈ ਪਈ ਹੈ ਤੇ ਜਦੋਂ ਪੰਜਾਬ ਨੇ ਪਾਣੀ ਵਰਤਣਾ ਹੁੰਦਾ ਤੱਕੇ ਨਾਲ ਸਾਡਾ ਪਾਣੀ ਖੋ ਕੇ ਰਾਜਸਥਾਨ ਤੇ ਹਰਿਆਣਾ ਨੂੰ ਫ੍ਰੀ ਆਫ ਕਾਸਟ ਦਿੱਤਾ ਜਾ ਰਿਹਾ ਹੈ ਅਸੀਂ ਪੰਜਾਬ ਦੇ ਲੋਕ ਧਰਤੀ ਇੱਥਲਾ ਪਾਣੀ ਪੀ ਰਹੇ ਜੀ ਦੇ ਵਿੱਚ ਕੈਂਸਰ ਦੇ ਤੱਤ ਨੇ ਇਹਨਾਂ ਸਾਰੀਆਂ ਗੱਲਾਂ ਤੇ ਜੇ ਕੋਈ ਪਹਿਰਾ ਦੇ ਸਕਦਾ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਸਾਡੀ ਬੱਚੀ ਸਾਨੂੰ ਸਵਿਧਾਨ ਅਧਿਕਾਰ ਦਿੰਦਾ ਹੈ ਕਿ ਸਿੱਖ ਵਿਅਕਤੀ ਕਰਪਾਨ ਪਹਿਨ ਸਕਦਾ ਲੈ ਕੇ ਚੱਲ ਸਕਦਾ ਉਹਦਾ ਕੋਈ ਪੈਮਾਨਾ ਨਹੀਂ ਕਿ ਕਿੰਨੇ ਫਟਦੀ ਹੋਏਗੀ ਸਾਡੇ ਮਨੁੱਖੀ ਅਧਿਕਾਰਾਂ ਦਾ ਕਾਣ ਕੀਤਾ ਜਾ ਰਿਹਾ ਹੈ ਸਾਡੇ ਸੰਵਿਧਾਨਿਕ ਅਧਿਕਾਰਾਂ ਦਾ ਕਾਣ ਕੀਤਾ ਜਾ ਰਿਹਾ ਹੈ ਸਾਡੀ ਬੱਚੀ ਕੱਲ ਜੈਪੁਰ ਰਾਜਸਥਾਨ ਚ ਪੇਪਰ ਦੇਣ ਗਈ ਜੱਜ ਦਾ ਉਸ ਬੱਚੀ ਨੂੰ ਉਥੇ ਕਕਾਰ ਲਾਉਣ ਲਈ ਮਜਬੂਰ ਕੀਤਾ ਗਿਆ ਤੁਸੀਂ ਕਲਪਨਾ ਕਰੋ ਕਿ ਇੱਕ ਬੱਚਾ ਕਿੰਨੀ ਸਖਤ ਮਿਹਨਤ ਕਰਕੇ ਇਸ ਪੜ੍ਹਾਈ ਵਾਸਤੇ ਕਾਬਲ ਹੁੰਦਾ ਉਹ ਬੱਚੀ ਦੇ ਨਾਲ ਜਿਉਂਦੇ ਪੇਰੈਂਟਸ ਨਾ ਹੋਣ ਤਾਂ ਬੱਚੀ ਨੂੰ ਕਿਵੇਂ ਹੈਂਡਲ ਆਪਣੇ ਆਪ ਨੂੰ ਕਿਵੇਂ ਕੀਤਾ ਹੋਏਗਾ ਕੀ ਉਹਦੇ ਤੇ ਗਾਜਟ ਕੀ ਹੋਏਗੀ ਇਹ ਸਰਕਾਰਾਂ ਨੂੰ ਸੋਚਣਾ ਪਏਗਾ ਸਾਨੂੰ ਮਨੁੱਖੀ ਅਧਿਕਾਰਾਂ ਦਾ ਜਿਹੜੇ ਅਧਿਕਾਰ ਮਿਲੇ ਉਹਨਾਂ ਦਾ ਕਾਣ ਹੋ ਰਿਹਾ ਸੰਵਿਧਾਨ ਸਾਨੂੰ 14 ਤੋਂ ਲੈ ਕੇ 32 ਤੱਕ ਜਿਹੜੇ ਮਨੁੱਖੀ ਅਧਿਕਾਰ ਦਿੰਦਾ ਅਨੁਛੇਦ 14 ਤੋਂ 32 ਤੱਕ ਉਹਨਾਂ ਦਾ ਕਾਣ ਹੋ ਰਿਹਾ ਐ ਇੱਥੇ ਮੈਂ ਸ਼ਰਮਣੀ ਕਮੇਟੀ ਨੂੰ ਵੀ ਮੇਣਾ ਮਾਰਦੀ ਆ ਕਿ ਅਰਬਾਂ ਰੁਪਿਆ ਦਾ ਤੁਹਾਡਾ ਬਜਟ ਹੈ ਤੁਸੀਂ ਇੱਕ ਵਧੀਆ ਵਕੀਲ ਹਾਇਰ ਕਰਕੇ ਉਸ ਇੰਸਟੀਚਿਊਟ ਨੂੰ जिने ਸਾਡੇ ਮਨੁੱਖੀ ਅਧਿਕਾਰਾਂ ਦਾ ਕਾਣ ਕੀਤਾ ਉਹਨਾਂ ਪ੍ਰੋਫੈਸਰਾਂ ਨੂੰ ਵੀ ਕਟਾਇਰੇ ਚ ਕਢਾਉਣ ਕਿ ਜਾਂ ਤਾਂ ਸਾਨੂੰ ਲਿਖਤੀ ਦਿੱਤਾ ਜਾਵੇ ਕਿ ਤੁਸੀਂ ਇੱਥੇ ਗੁਲਾਮ ਹੋ ਤੁਸੀਂ ਕਕਾਰ ਨਹੀਂ ਪਹਿਨ ਸਕਦੇ ਤਾਂ ਅਸੀਂ ਇਹੋ ਜੀਆਂ ਨੌਕਰੀਆਂ ਨੂੰ ਇਹੋ ਜੇ ਪਦਾਂ ਨੂੰ ਜੁੱਤੀ ਦੀ ਨੋਕ ਤੇ ਰੱਖਦੇ ਹਾਂ ਕਿਉਂਕਿ ਸਿੱਖ ਵਿਅਕਤੀ ਜਿਨੇ ਅੰਮ੍ਰਿਤ ਛਕਿਆ ਹੈ ਉਹ ਕਕਾਰਾਂ ਤੋਂ ਬਿਨਾਂ ਆਪਣੇ ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦਾ ਇਹ ਸਾਡੇ ਸਾਰੀਆਂ ਚੀਜ਼ਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੀਆਂ ਸਿੱਖ ਸਾਡੀਆਂ ਪੰਜਾਬ ਦੀਆਂ ਬੱਚੀਆਂ ਜੋ ਬਾਹਰਲੇ ਦੇਸ਼ਾਂ ਵਿੱਚ ਏਜੰਟਾਂ ਦੇ ਹੱਥੇ ਚੜ੍ਹ ਕੇ ਉਹਨਾਂ ਬੱਚੀਆਂ ਦੇ ਪਾਸਪੋਰਟ ਖੋਲੇ ਉਹਨਾਂ ਨੂੰ ਗੁਲਾਮਾਂ ਵਾਂਗੂ ਕੰਮ ਕਰਾਇਆ ਜਾਂਦਾਈ 200 ਦੇ ਕਰੀਬ ਬੱਚੀਆਂ ਸੀ ਛੁਡਾ ਕੇ ਲਿਆਏ ਆ ਸਾਡੇ ਦੁਬਈ ਤੋਂ ਜਥੇਦਾਰ ਨੇ ਅਫਤਾਬ ਸਿੰਘ ਜੀ ਚੱਕ ਹਜੇ ਪਰਸੋਂ ਚੌਥੀ ਇੱਕ ਬੱਚੀ ਨੂੰ ਉਹ ਛੁਡਾ ਕੇ ਲਿਆਏ ਨੇ ਇਹ ਸਾਰੀਆਂ ਚੀਜ਼ਾਂ ਜੇ ਕੋਈ ਪੰਜਾਬ ਦੀ ਰਾਖੀ ਕਰੂਗਾ ਪੰਜਾਬੀਅਤ ਦੀ ਰਾਖੀ ਕਰੂ ਪੰਜਾਬ ਦੇ ਲੋਕਾਂ ਦੀ ਗੱਲ ਕਰੂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ 30 ਸਾਲਾਂ ਤੋਂ 32-33 ਸਾਲਾਂ ਤੋਂ ਸਾਡੇ ਸਿੱਖ ਜ਼ਿਲਾਂ 'ਚ ਪਏ ਨੇ ਜੋ ਕਿ ਬਿਲਕੁਲ ਹੀ ਗੈਰ ਸੰਵਧਾਨਿਕ ਹੈ ਜੇ ਕੋਈ ਸਾਡੇ ਲਈ ਗੱਲ ਕਰਦਾ ਅੱਜ ਸਾਡੇ ਕੋਲ ਪੰਜਾਬ ਕੋਲ ਕੀ ਨੀਤੀ ਹੈ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ ਅੱਜ ਨਸ਼ਿਆਂ ਦਾ ਇੱਕ ਹੜ ਵੱਗ ਰਿਹਾ ਹੈ ਮੈਂ ਖੁਦ ਵੱਲ ਐਜੂਕੇਟਡ ਆ ਸਾਡੇ ਬੱਚੇ ਜਿਹੜੇ ਬੀਏ ਕਰ ਜਾਂਦੇ ਆ ਐਮਏ ਕਰ ਜਾਂਦੇ ਆ ਬੀਐਡ ਕਰ ਜਾਂਦੇ ਆ ਕੋਈ ਭਵਿੱਖ ਨਜ਼ਰ ਆਉਂਦਾ ਇੰਜੀਨੀਅਰ ਕਰੇ ਬੱਚੇ ਪੀਐਚਡੀ ਕਰੇ ਬੱਚੇ ਝੋਨਾ ਲਾ ਰਿਹਾ ਸਰਕਾਰ ਕੋਲ ਸਾਡੇ ਲਈ ਕੋਈ ਨੀਤੀ ਨਹੀਂ ਡਿਪਰੈਸ ਹੋ ਕੇ ਬੱਚੇ ਨਸ਼ੇ ਕਰਦੇ ਨੇ ਅੱਜ ਕੀ ਆ ਸਾਡੇ ਕੋਲ ਢੰਗ ਇੱਕ ਕਿੱਲਾ ਵੇਚੋ ਤੇ ਬੱਚਿਆਂ ਨੂੰ ਬਾਹਰਲੇ ਮੁਲਕ ਭੇਜੋ ਸਰਕਾਰਾਂ ਲਈ ਸਾਡੇ ਕੋਲ ਕੋਈ ਨੀਤੀ ਨਹੀਂ ਕੋਈ ਪ੍ਰੋਗਰਾਮ ਨਹੀਂ ਅਸੀਂ ਇੱਕ ਮਾਰਸ਼ਲ ਕੌਮ ਐ ਅੱਜ ਸਾਨੂੰ ਮੰਗਤੇ ਬਣਾਤਾ ਅਸੀਂ 5 ਕਿਲੋ ਕਣਕ ਲੈਣ ਜਾਈਏ ਕਿਉਂ ਲੈਣ ਜਾਈਏ ਸਾਨੂੰ ਰੋਟੀ ਕਮਾਉਣ ਦੇ ਅਫਸਰ ਪੈਦਾ ਕਰਕੇ ਦੇਵੇ ਸਰਕਾਰ ਇੰਨਾ ਸਾਰੀਆਂ ਗੱਲਾਂ ਤੇ ਪਹਿਰਾ ਦੇਗਾ ਸਰਦਾਰ ਸਿਮਰਜੀਤ ਸਿੰਘ ਮਾਨ ਸਰਦਾਰ ਮਾਨ ਡੀਆਈਜੀ ਦਾ ਉਹਦਾ ਛੱਡਿਆ ਸੀ ਜਦੋਂ ਇੰਦਰਾ ਗਾਂਧੀ ਨੇ ਸਾਡਾ ਅਕਾਲ ਤਖਤ ਸਾਬ ਢਿੱਗਿਆ ਸੀ ਕੱਲਾ ਅਕਾਲ ਤਖਤ ਸਾਬ ਨਹੀਂ 37 ਹੋਰ ਗੁਰਦੁਆਰਿਆਂ ਤੇ ਉਸੇ ਦਿਨ ਹਮਲਾ ਹੋਇਆ ਸੀ ਵੈਲ ਐਜੂਕੇਟਰ ਨੇ ਸਰਦਾਰ ਮਾਨ ਉਹ ਸਾਡੀ ਕੌਮ ਨੂੰ ਸਾਡੇ ਪੰਜਾਬ ਨੂੰ ਇੱਕ ਸਹੀ ਸੇਹ ਦੇ ਸਕਦੇ ਨੇ ਅੱਜ ਸਾਡਾ ਨੌਜਵਾਨ ਬੱਚਾ ਇਹ ਹੀ ਸਾਡੇ ਨੌਜਵਾਨ ਸਾਡਾ ਭਵਿੱਖ ਹੈ ਅੱਜ ਮਾਵਾਂ ਦੇ ਬੱਚੇ ਕੱਲੇ-ਕੱਲੇ ਪੁੱਤਰ ਜਦੋਂ ਨਸ਼ੇ ਦੀ ਭੇਂਟ ਚੜਦੇ ਆ ਇੱਕ ਮਾਂ ਹੀ ਜਾਣ ਸਕਦੀ ਉਹਦੇ ਦਿਲ ਦੀ ਅਵਸਥਾ ਮਾਂ ਆਪਣੇ ਬੱਚੇ ਨੂੰ ਕਿਵੇਂ ਪਰਵਾਨ ਚੜਾਉਂਦੀ ਹੈ ਕਿਵੇਂ ਉਹਨੂੰ ਸਕੂਲ ਤਿਆਰ ਕਰਕੇ ਭੇਜਦੀ ਹੈ ਕਿਵੇਂ ਜਵਾਨ ਹੋਇਆ ਵੇਖਦੀ ਹੈ ਸਰਕਾਰਾਂ ਦਾ ਕੋਈ ਸਾਡੇ ਵੱਲ ਧਿਆਨ ਨਹੀਂ ਧੱਕੇ ਨਾਲ ਸਾਡੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਆ ਲੈਂਡ ਪੁੱਲਿੰਗ ਨੀਤੀ ਚਲਾਈ ਹੈ ਕਿ ਸਾਡੀ ਜਰਖੇਂ ਚ ਜ਼ਮੀਨ ਖੋਕੇ ਅੰਬਾਨੀਆਂ ਅਡਾਨੀਆਂ ਨੂੰ ਦਿੱਤੀ ਜਾਵੇ ਤੇ ਇੰਟਰਨੈਸ਼ਨਲ ਪੱਧਰ ਤੱਕ ਵਪਾਰ ਹੋਵੇ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਹੋਰ ਕਹਿਣਾ ਚਾਹੁੰਨੀ ਆ ਅੱਜ ਪਾਕਿਸਤਾਨ ਨਾਲ ਇੰਡੀਆ ਦਾ ਵਪਾਰ ਚੱਲ ਰਿਹਾ ਗੁਜਰਾਤ ਦੀ ਬੰਦਰਗਾਹਾਂ ਰਹੀ ਸਿਰਫ ਸਾਡਾ ਵਪਾਰ ਬੰਦ ਕੀਤਾ ਕਿ ਪੰਜਾਬੀ ਪ੍ਰੋਸਪਰ ਨਾ ਹੋ ਸਕਣ ਜੇ ਸਾਡਾ ਵਾਗੇ ਬਾਰਡਰ ਤੋਂ ਬਾਰਡਰ ਤੋਂ ਸਾਡਾ ਵਪਾਰ ਸ਼ੁਰੂ ਹੋ ਜੇ ਸਾਡੇ ਲੱਖਾਂ ਟਰੱਕ ਚੱਲਣ ਲੱਖਾਂ ਲੋਕਾਂ ਨੂੰ ਰੋਜ਼ਗਾਰ ਮਿਲੇ ਇਹ ਸਾਰੀਆਂ ਨੀਤੀਆਂ ਸਰਕਾਰ ਦੀਆਂ ਪੰਜਾਬ ਦੇ ਹਿੱਤ ਵਿੱਚ ਨਹੀਂ ਪੰਜਾਬ ਨੂੰ ਖਤਮ ਕਰਨ ਵਾਲੀਆਂ ਨੇ ਸਾਡੇ ਪੰਜਾਬੀ ਬੋਲਦੇ ਇਲਾਕੇ ਸਾਡੇ ਪੰਜਾਬ ਦੇ ਪਾਣੀ ਇਹ ਸਾਰੀਆਂ ਚੀਜ਼ਾਂ ਸਾਡੇ ਤੋਂ ਖੋਈਆਂ ਜਾ ਰਹੀਆਂ ਇਨ੍ਹਾਂ ਸਾਰੀਆਂ ਗੱਲਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਜ ਦੀ ਪ੍ਰੈਸ ਕਾਨਫਰੰਸ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਦੱਸਾਂ ਕਿ ਅਸੀਂ ਹਰ ਸਾਲ ਰਖੜ ਪੁੰਨਿਆ ਤੇ ਬਾਬੇ ਬਕਾਲੇ ਪ੍ਰੈਸ ਕਾਨਫਰੰਸ ਆ ਸੌਰੀ ਕਾਨਫਰੰਸ ਕਰਦੇ ਆ ਕਿ ਮਤਲਬ ਗੁਰਤੇਗ ਬਾਦਰਜੀ ਦਾ 350 ਸਾਲਾ ਉਹਦੇ ਸੰਦਰਭ ਚ ਮੈਂ ਸਾਰੇ ਪੰਜਾਬ ਦੀਆਂ ਬੀਬੀਆਂ ਨੂੰ ਲਾਮਬੰਦ ਕਰ ਰਹੀ ਆ ਕਿ ਅਸੀਂ ਮਾਈ ਭਾਗੋ ਦੀਆਂ ਵਾਰਿਸ ਐ ਅਸੀਂ ਕਿਸੇ ਵੀ ਦੇਸ਼ ਦਾ ਮਤਲਬ ਕਿੰਨੇ ਨੇ ਵੀ ਆਪਾਂ ਦਿਸ਼ਾ ਬਦਲ ਸਕਦੇ ਆ ਕਿਉਂਕਿ 50% ਸਾਡੀ ਵੀ ਆਬਾਦੀ ਹੈਗੀ ਅਸੀਂ ਵੋਟਾਂ ਰਾਹੀਂ ਵੋਟ ਦਾ ਰਾਜ ਹੈ ਅਸੀਂ ਵੋਟਰਾਂ ਹਾਂ ਕਿਸੇ ਵੀ ਪਾਰਟੀ ਨੂੰ ਜਾਂ ਕਿਸੇ ਵੀ ਪਾਰਟੀ ਨੂੰ ਅੱਗੇ ਲਿਆ ਕੇ ਅਸੀਂ ਆਪਣਾ ਦੇਸ਼ ਦਾ ਭਵਿੱਖ ਪੰਜਾਬ ਦਾ ਭਵਿੱਖ ਬਣਾ ਸਕਦੇ ਹਾਂ ਪੰਜਾਬ ਦੀ ਗੱਲ ਪੰਜਾਬੀਅਤ ਦੀ ਗੱਲ ਪੰਜਾਬ ਦੇ ਹਿੱਤਾਂ ਦੀ ਗੱਲ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕੋਈ ਕਰਦਾ ਉਸ ਸ਼੍ਰੋਮਣੀ ਕਾਲਜਦਲ ਅੰਮ੍ਰਿਤਸਰ ਹੈ ਤੁਹਾਡੇ ਸਵੈ ਸਰ ਦਾ ਮਾਧਿਅਮ ਰਾਹੀਂ ਦੱਸਾਂ ਕਿ ਪਹਿਲਾਂ ਜਿਹੜਾ ਮਤਲਬ ਬਾਰਡਰ ਸੀ ਸਿਕਿਉਰਿਟੀ ਫੋਰਸਸ ਸੀ ਉਹ 25 ਕਿਲੋਮੀਟਰ ਜਾਂ 50 ਕਿਲੋਮੀਟਰ ਤੱਕ ਸਾਡੇ ਅੰਦਰ ਉਹਨਾਂ ਦਾ ਰਾਜ ਸੀ ਜਦੋਂ ਦੀ ਭਗਵੰਤ ਸਿੰਘ ਦੀ ਸਰਕਾਰ ਆਈ ਹੈ ਉਹ ਬਹੁਤ ਅੰਦਰ ਤੱਕ ਆ ਗਏ ਨਹੀਂ ਸਾਡਾ ਫਰੀਦਕੋਟ ਜ਼ਿਲ੍ਹਾ ਫਰੀਦਕੋਟ ਤੱਕ ਉਹਨਾਂ ਦੀ ਮਾਰ ਹੈ ਇੱਥਾਂ ਸੀ ਜਿੱਥੇ ਕਿ ਫੌਜ ਦਾ ਨਿਯਮ ਲਾਗੂ ਹੁੰਦਾ ਤੇ ਭਗਵੰਤ ਮਾਨ ਸਾਹਿਬ ਨੇ ਸਾਡਾ ਕਿਸੇ ਚੀਜ਼ ਤੇ ਪੈਰਾ ਨਹੀਂ ਦਿੱਤਾ ਪਹਿਲਾਂ 70 ਸਾਲਾਂ ਚ ਪਾਉਣੇ 3 ਲੱਖ ਕਰੋੜ ਦਾ ਖਰਚਾ ਸੀ ਭਗਵੰਤ ਮਾਨ ਸਾਹਿਬ ਨੇ ਸਾਢੇ 3 ਸਾਲਾਂ ਵਿੱਚ ਹੀ ਸਵਾ ਲੱਖ ਕਰੋੜ ਦਾ ਹੋਰ ਕਰਜ਼ਾ ਲੈ ਕੇ ਅੱਜ ਪੰਜਾਬੀਆਂ ਨੂੰ ਇੱਕ ਗਹਿਰੇ ਖੱਡੇ ਚ ਪਾਤਾ ਸਾਨੂੰ ਨੌਕਰੀਆਂ ਦਿਓ ਅਫਸਰ ਪੈਦਾ ਕਰੋ ਨੌਕਰੀਆਂ ਦੇ ਨਾਂ ਕੀ ਅਸੀਂ ਤੁਹਾਡੇ ਤੋਂ ਫ੍ਰੀ ਬਿਜਲੀ ਮੰਗਦੇ ਆ ਤੇ ਫ੍ਰੀ ਬੱਸਾਂ ਦਾ ਸਫ਼ਰ ਮੰਗਦੇ ਆ ਜਦੋਂ ਸਾਡੀਆਂ ਬੀਬੀਆਂ ਪੈਣਾ ਬੱਸਾਂ ਦਾ ਸਫ਼ਰ ਕਰਦੀਆਂ ਉਹਨਾਂ ਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਤੁਸੀਂ ਅਫਸਰ ਪੈਦਾ ਕਰੋ ਨੌਕਰੀਆਂ ਦੇ ਕਿਉਂ ਅਸੀਂ ਮੰਗਤੇ ਤਾਂ ਨਹੀਂ ਹੈਗੇ ਇਹ ਸਾਰੀਆਂ ਗੱਲਾਂ ਤੇ ਜੋ ਕੋਈ ਪਹਿਰਾ ਦਿੰਦਾ ਹੈ ਮੇਰੀ ਨਿਗਾਹ 'ਚ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਇੱਕ ਸਿਹਰਦ ਨੇਤਾ ਮਾਨਵਤਾਵਾਦੀ ਸਾਡੀ ਚਾਹੇ ਕਿਸੇ ਵੀ ਧਰਮ ਦੀ ਬੱਚੀ ਹੋਵੇ ਹਰਕ ਦੇ ਸਿਰ ਤੇ ਹੱਥ ਰੱਖਣ ਵਾਲੇ ਇੰਨੀਆਂ ਹੀ ਬੇਨਤੀਆਂ ਜੀ ਪ੍ਰੈਸ ਕਾਨਫਰੰਸ ਦੇ ਰਾਈ ਮੈਂ ਫੇਰ ਦੱਸਣਾ ਚਾਹੁੰਨੀ ਆ ਇਹ ਸਾਰੇ ਪੰਜਾਬ ਦੀਆਂ ਬੱਚੀਆਂ ਸਾਡੇ ਮਾਨਵਤਾਵਾਦੀ ਇਨਸਾਨੀਅਤ ਨੂੰ ਪਸੰਦ ਕਰਨ ਵਾਲੇ ਲੋਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇੱਕ ਮੌਕਾ ਦੇ ਕੇ ਦੇਖੋ ਤੁਸੀਂ 92 ਉਹ ਲੋਕ ਵੀ ਜਿਤਾਤੇ ਗੁੰਗੇ ਬੋਲੇ ਜਿਨ੍ਹਾਂ ਨੇ ਕਦੇ ਪੰਜਾਬ ਦੀ ਗੱਲ ਹੀ ਨਹੀਂ ਕੀਤੀ ਮੈਂ 2 ਸਾਲ ਬੈਕ ਲੈ ਕੇ ਜਾਣਾ ਚਾਹੁੰਨੀ ਆ ਤੁਹਾਨੂੰ 12 ਅਗਸਤ ਨੂੰ ਪਾਣੀ ਆਇਆ ਉਪਰੋ ਅੱਜ ਵੀ ਆ ਰਿਹਾ ਪੰਡੋ ਡੈਮ ਚ ਥੋੜਾ ਪਾਣੀ 12 ਨੂੰ ਰਿਲੀਜ਼ ਕਰਦੇ ਥੋੜਾ 13 ਨੂੰ ਥੋੜਾ 14 ਨੂੰ ਥੋੜਾ 15 ਨੂੰ 16 ਨੂੰ ਇੱਕਦਮ ਪਾਣੀ ਛੱਡ ਕੇ ਪੰਜਾਬ ਨੂੰ ਡਬੋਇਆ ਗਿਆ ਉਹ ਮੈਨਮੇਡ ਹੜ੍ਹ ਸੀ ਭਗਵੰਤ ਮਾਨ ਨੇ ਕੋਈ ਸਾਡੀ ਮਦਦ ਨਹੀਂ ਕੀਤੀ ਸਾਡੇ ਪੰਜਾਬੀਆਂ ਨੇ ਇੱਕ ਦੂਜੇ ਦੀ ਮਦਦ ਕੀਤੀ ਹੈ ਚਾਹੇ ਲਖਸ ਦਾਣਾ ਸੀ ਚਾਹੇ ਪਾਨਾ ਸਿੱਧੂ ਸੀ ਆਪਣੇ ਟਰੈਕਟਰ ਲਾ ਕੇ ਲੋਕਾਂ ਦੀ ਜਮੀਨਾਂ ਪੱਧਰ ਕੀਤੀਆਂ ਲੋਕਾਂ ਦੇ ਟੋਏ ਪੂਰੇ ਤੇ ਜੇ ਕੋਈ ਮਦਦ ਕੀਤੀ ਰਵੀ ਸਿੰਘ ਖਾਲਸਾ ਏੜ ਵਰਗੇ ਸਿੱਖਾਂ ਨੇ ਸੋ ਮੇਰਾ ਮਸਲਾ ਹੈ ਹੋਰ ਭਗਵੰਤ ਮਾਨ ਸਾਹਿਬ ਦੀ ਫੇਲਿਅਰ ਜਿਹੜੇ ਨੇ ਸੱਤ ਰਾਜ ਸਭਾ ਮੈਂਬਰ ਬਣਾਏ ਉਹ ਗੈਰ ਪੰਜਾਬੀ ਕਦੇ ਵੀ ਉਹਨਾਂ ਨੇ ਸਾਡੇ ਹੱਕਾਂ ਦੀ ਗੱਲ ਰਾਜ ਸਭਾ 'ਚ ਜਾ ਕੇ ਨਹੀਂ ਕੀਤੀ ਚਾਹੇ ਵੀ ਕਿੰਡਾ ਮਾਰੂ ਕਾਨੂੰਨ ਪੰਜਾਬ ਲਈ ਬਣ ਜੇ ਹੁਣ ਪਾਣੀ ਸਾਡੇ ਤੋਂ ਖੋਹੀ ਜਾਂਦੇ ਐ ਸਾਡੇ ਚੰਡੀਗੜ੍ਹ ਵਸਾਇਆ ਸੀ 144 ਪਿੰਡਾਂ ਨੂੰ ਉਜਾੜ ਕੇ ਪੰਜਾਬ 'ਦੇ ਸਾਡੇ ਤੋਂ ਚੰਡੀਗੜ੍ਹ ਖੋ ਰਿਹਾ ਹੈ ਲੈਂਡ ਪੁੱਲਿੰਗ ਸਕੀਮ ਚਾਹੇ ਸਾਡੀ ਪੰਜਾਬ ਦੀ ਜਰਖੇ ਜਮੀਨ ਖੋ ਰਿਹਾ ਹੈ ਇਹ ਸਾਰੀਆਂ ਗੱਲਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਆਪਾਂ ਸਰਦਾਰ ਮਾਨ ਨੂੰ ਇੱਕ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਤਾਂ ਦੇਖੀਏ ਸਾਡੇ ਪੰਜਾਬ ਦੀ ਨੁਹਾਰ ਕੀ ਹੋਏਗੀ ਕੋਈ ਬੱਚਾ ਇੱਥੇ ਨਸ਼ਾ ਨਹੀਂ ਕਰੂਗਾ ਅਸੀਂ ਚਾਹੁੰਨੇ ਆ ਸਾਡਾ ਜਿਵੇਂ ਪਹਿਲਾਂ ਸਿੱਖ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਆ ਹਲੇ ਮੀ ਰਾਜਿਓ ਪੋਜਾ ਰਾਜ ਹੋਵੇ ਜਿਦੇ ਵਿੱਚ ਦੀਵਾਨ ਪੌਡਰਵਾਲ ਵਰਗੇ Hindu ਬਹੁਤ ਵੱਡੇ ਮਨਿਸਟਰ ਸੀ ਫਕੀਰ ਅਜੀਜਉਦੀਨ ਵਰਗੇ ਮੁਸਲਮਾਨ ਬਹੁਤ ਵੱਡੇ ਮਨਿਸਟਰ ਸੀ ਔਰ ਕਹਿੰਦੇ ਕੈਂਠਾ ਕੱਤੇ ਦੇ ਗਾਲ ਵਿੱਚ ਪਾ ਕੇ ਛੱਡ ਦਿੰਦੇ ਤਾਂ ਸ਼ਾਮ ਤੱਕ ਕੋਈ ਕੈਂਠੇ ਨੂੰ ਹੱਥ ਨਹੀਂ ਸੀ ਲਾਉਂਦਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਡਾ ਸਿੱਖ ਰਾਜ ਸੀ ਅਸੀਂ ਉਹ ਜਾ ਰਾਜ ਚਾਹੁੰਨੇ ਜਿਹਦੇ ਵਿੱਚ ਤੀਆਂ ਪੈਣਾ ਸੇਫ ਹੋਣ ਹਰ ਨਾਗਰਿਕ ਸੇਫ ਹੋਵੇ ਹੋਆ ਹਲੇਮੀ ਰਾਜ ਜੋ ਗੁਰੂਗਰਾਸਾ ਮਹਾਰਾਜ ਦੇ ਕਨਸੈਪਟ ਦਾ ਵਰਗਾ ਰਾਜ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਨੂੰ ਦੇਣਗੇ ਇੰਨੀਆਂ ਹੀ ਬੇਨਤੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਪੀਏਸੀ ਦੀ ਇੱਕ ਮੀਟਿੰਗ ਹੋਏਗੀ ਇਸ ਵਿਸ਼ੇ ਚ ਦੋ ਚਾਰ ਦਿਨਾਂ ਚ ਅਸੀਂ ਤੁਹਾਨੂੰ ਜ਼ਰੂਰ ਪ੍ਰੈਸ ਨੂੰ ਰੂਬਰੂ ਕਰਾਂਗੇ ਕਿ ਅਸੀਂ ਉੱਥੇ ਬੀਬੀ ਖਾਲੜਾ ਜੀ ਦੀ ਸਪੋਰਟ ਕਰ ਰਹੇ ਹਾਂ ਜਾਂ ਸਾਡਾ ਆਪਣਾ ਕੋਈ ਜਥੇਦਾਰ ਚੌਣ ਮੈਦਾਨ ਵਿੱਚ ਨਿਤਰੂਗਾਏ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਵਾਂਗੇ ਸਾਡੀ पीएससी ਦੀ ਮੀਟਿੰਗ ਦੋ ਤਿੰਨ ਦਿਨਾਂ ਚ ਇਸੇ ਵਿਸ਼ੇ ਤੇ ਹੀ ਹੋਣੀ ਹੈ ਕੀ ਅਗਰ ਅੰਮ੍ਰਿਤਪਾਲ ਤੋਂ ਉਹਨਾਂ ਦੀ ਪਾਰਟੀ ਵੱਲੋਂ ਕੋਈ ਉਮੀਦਵਾਰ ਹੋਏਗਾ ਤਾਂ ਤੁਹਾਡਾ ਸਮਰਥਨ ਜਾ ਸਕਦਾ ਹੈ ਬੇਟਾ ਜੀ ਇਹ ਪੀਐਸਸੀ ਦਾ ਵਿਸ਼ਾ ਹੈ ਉੱਥੇ ਸਾਡਾ ਇਹ ਸਾਰਾ ਕਲੀਅਰ ਹੋਏਗਾ ਸੰਧੂ ਸਾਹਿਬ ਵੀ ਮੈਂ ਵੀ ਸਾਰੇ ਅਸੀਂ ਪੀਐਸਸੀ ਮੈਂਬਰ ਹੈ ਤੁਹਾਨੂੰ ਬਹੁਤ ਛੇਤੀ ਇਹ ਪ੍ਰੈਸ ਨੂੰ ਇਸ ਸਾਡੇ ਮਾਧਿਅਮ ਤੋਂ ਜਾਣੂ ਕਰਵਾਇਆ ਜਾਏਗਾ